ਕੀ ਕਹਿਣਾ ਚਾਹੁੰਦੇ ਹੋ?
ਸਾਡੀ ਤਾਂ ਸਰਕਾਰ ਕੋਲੋਂ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਕੋਲੋਂ ਮੰਗ ਇਹ ਹੈ ਵੀ ਜਿਹੜਾ ਜਨਤਾ ਦੀ ਏਡੀ ਵੱਡੀ ਲੁੱਟ ਹੋ ਰਹੀ ਹੈ, ਤੁਸੀਂ ਕੋਈ ਨਵੀਂ ਫੈਸਿਲਿਟੀ ਤਾਂ ਇਸ ਰੋਡ ਨੂੰ ਨਹੀਂ ਦਿੱਤੀ। ਜਾਂ ਤਾਂ ਹੋਵੇ ਨਾ ਵੀ ਪਹਿਲਾਂ ਇਹਨਾਂ ਨੇ 4 ਲੇਨ ਬਣਾਇਆ ਸੀ, ਹੁਣ 6 ਲੇਨ, ਜਾਂ 6 ਲੇਨ ਬਣਾਇਆ ਸੀ, ਹੁਣ 8 ਲੇਨ, ਜਾਂ ਕੋਈ ਨਵੇਂ ਬ੍ਰਿਜ ਬਣਾਏ ਆ। ਕਰਤਾ ਕੋਈ ਨਵਾਂ ਤਾਂ ਕੁਝ ਨਹੀਂ ਕੀਤਾ ਇਸ ਰੋਡ ਦੇ ਉੱਤੇ, ਨਾ ਇੱਥੇ ਵਾਲਾ ਪੈਸਾ ਇਕੱਠਾ ਕਰਕੇ ਕਿਸੇ ਹੋਰ ਰੋਡ ਨੂੰ ਬਣਾਇਆ, ਕੀਤਾ ਕੁਝ ਨਹੀਂ। ਫਿਰ ਇਹਦੇ ਰੇਟ ਕਿਉਂ ਵਧ ਰਹੇ ਆ? ਰੇਟ ਵਧਣ ਦਾ ਕਾਰਨ ਕੀ ਹੈ? ਜਨਤਾ ਦੀ ਜਿਹੜਾ ਖਰਚਾ ਘਰ ਦਾ ਵਧ ਰਿਹਾ, ਬੰਦਾ ਕੋਈ 10-12 ਹਜ਼ਾਰ ਦੇ ਉੱਤੇ ਤਨਖਾਹ ਦੇ ਉੱਤੇ ਕੰਮ ਕਰ ਰਿਹਾ ਫੈਕਟਰੀਆਂ ਦੇ ਵਿੱਚ, ਉਹ ਬੰਦਾ ਇੱਥੋਂ ਲੰਘਣ ਦੇ ਲਈ ਰੋਜ਼ 440 ਰੁਪਏ ਇਹਨਾਂ ਨੂੰ ਕਿਉਂ ਦੇਵੇ? ਇਹ ਤਾਂ ਸਿੱਧੀ ਸਿੱਧੀ ਲੁੱਟ ਆ ਨਾ। ਜੇ ਕਿਸੇ ਕੋਲ ਫਾਸਟੈਗ ਨਹੀਂ ਲੱਗਿਆ ਹੋਇਆ, ਫਿਰ 880 ਰੁਪਏ ਇਹਨਾਂ ਨੂੰ ਦੇਵੇ। 400 ਰੁਪਈਆ ਸ਼ਾਮ ਤੱਕ ਬੰਦੇ ਨੇ ਕਮਾਉਣਾ ਵਾ, 880 ਰੁਪਏ ਦਾ, 440 ਰੁਪਏ ਦਾ ਟੋਲ ਇਹ ਲਾ ਕੇ ਬੈਠੇ ਨੇ। ਇਸੇ ਤਰ੍ਹਾਂ ਵੱਡੀਆਂ ਗੱਡੀਆਂ ਵਾਲੇ ਆ, ਉਹ ਟੈਕਸੀ ਵਾਲਿਆਂ ਨੂੰ ਵਿਚਾਰਿਆਂ ਨੂੰ ਜਿੱਥੇ ਦਾ ਵੀ ਗੇੜਾ ਫੜਦੇ ਨੇ, ਸ਼ਾਮ ਤੱਕ ਉਹਨਾਂ ਨੂੰ ਰੁਪਈਆ ਬਚਦਾ 1000, 1500 ਰੁਪਈਆ। ਔਰ ਇਹ ਆਪਣਾ ਇਹ ਉਹਨਾਂ ਤੋਂ ਵੱਧ ਤਾਂ ਕਮਾਈ ਇਹ ਕਰ ਲੈਂਦੇ ਨੇ। ਇੱਕ ਵਾਰੀ ਟੈਕਸੀ ਵਾਲਾ ਇੱਧਰ ਨੂੰ ਜਾਂਦਾ 220, ਉੱਧਰ ਨੂੰ ਜਾਂਦਾ 220, ਚਾਰ ਗੇੜੇ ਲਾ ਦੇ, ਰੁਪਈਆ 1500-1600 ਇਹਨਾਂ ਦਾ ਬਣ ਗਿਆ, 1000, 1200 ਰੁਪਈਆ ਸ਼ਾਮ ਨੂੰ ਉਹਨੂੰ ਬਚਦਾ। ਇਹ ਤਾਂ ਸਿੱਧੀ ਸਿੱਧੀ ਲੁੱਟ ਆ ਨਾ। ਹਿਮਾਚਲ ਦੀ ਤਰਜ਼ ਦੇ ਉੱਤੇ ਟੋਲ ਪਲਾਜ਼ੇ ਲਾਏ ਜਾਣ। ਹਿਮਾਚਲ ਦੇ ਵਿੱਚ ਇੱਕ ਐਂਟਰੀ ਆ, 50 ਰੁਪਈਏ ਦੀ ਐਂਟਰੀ ਕਰਕੇ ਵੜ ਜਾਓ, ਉੱਥੇ ਬਾਅਦ ਵਿੱਚ ਸਾਰਾ ਹਿਮਾਚਲ ਘੁੰਮ ਲਓ। ਇਹ ਇੱਕ ਦੇਸ਼ ਇੱਕ ਕਾਨੂੰਨ ਹੋਣਾ ਚਾਹੀਦਾ, ਇਹ ਵੱਖਰੇ ਵੱਖਰੇ ਕਾਨੂੰਨ ਕਿਉਂ ਨੇ? ਇਹ ਤਾਂ ਇਸ ਤਰ੍ਹਾਂ ਨਾਕੇ ਲਾ ਕੇ ਬੈਠੇ ਨੇ ਜਿਵੇਂ ਉਹ ਅੱਤਵਾਦ ਵੇਲੇ ਸਾਰੇ ਚੌਂਕਾਂ ਦੇ ਵਿੱਚ ਪੁਲਿਸ ਖੜੀ ਹੁੰਦੀ ਸੀ ਵੀ ਅੱਤਵਾਦੀ ਹੁਣ ਇੱਧਰ ਨੂੰ ਨਾ ਲੰਘ ਜਾਣ, ਇੱਧਰ ਨੂੰ ਨਾ ਲੰਘ ਜਾਣ, ਅਸੀਂ ਫੜਨੇ ਨੇ। ਇਹ ਤਾਂ ਏਦਾਂ ਫੜਨ ਨੂੰ ਬੈਠੇ ਨੇ। ਆਹ ਹੰਬੜਾਂ ਤੋਂ ਆਈਏ ਅਸੀਂ, ਇੱਕ ਟੋਲ ਪਲਾਜ਼ਾ ਇੱਥੇ 7 ਕਿਲੋਮੀਟਰ ਤੇ ਲੱਗਿਆ ਆ, ਇੱਥੇ ਫਿਰ ਆਹ ਲਾਡੋਵਾਲ ਵਾਲਾ ਆ ਗਿਆ, ਰਈਏ ਵਾਲਾ ਆ ਗਿਆ, ਬਿਆਸਾ ਵਾਲਾ ਆ ਗਿਆ। ਅੰਮ੍ਰਿਤਸਰ ਸਾਹਿਬ ਜਾਂਦਿਆਂ ਤੱਕ 1000 ਰੁਪਏ ਦਾ ਤੇਲ ਲੱਗਦਾ। ਇਹ ਕੀ ਕਰਦੇ ਨੇ? ਇਹ 1500 ਰੁਪਈਆ ਟੋਲਾਂ ਦਾ ਨਿਕਲ ਜਾਂਦਾ। ਹੁਣ ਤਾਂ ਲੋਕ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਣ ਲੱਗੇ ਵੀ 100 ਵਾਰੀ ਸੋਚਦੇ ਨੇ ਵੀ ਬਿਆਸਾ ਸਤਸੰਗ ਦੇ ਲਈ ਜਾਣਾ ਤਾਂ ਜਾਈਏ ਤਾਂ ਜੇਬ ਦੇ ਵਿੱਚ ਪੈਸੇ ਗੱਡੀ ਦੇ ਤੇਲ ਜੋਗੇ ਹੈਗੇ ਆ, ਟੋਲ ਜੋਗੇ ਹੈਗੇ ਆ, ਜਾਈਏ ਤਾਂ, ਨਹੀਂ ਤਾਂ ਰਹਿਣ ਦਈਏ। ਲੋਕ ਤਾਂ ਹੁਣ ਰਿਸ਼ਤੇਦਾਰੀਆਂ ਦੇ ਵਿੱਚ ਖੁਸ਼ੀ ਗਮੀ ਦੀ ਖਬਰ ਨੂੰ ਵੀ ਛੇਤੀ ਕਿਤੇ ਜਾਂਦੇ ਨਹੀਂ ਹੈਗੇ। ਉਹ ਕਹਿੰਦੇ ਗਏ ਤਾਂ ਯਾਰ ਪਹਿਲਾਂ ਪੈਸੇ ਜੇਬ ਦੇ ਵਿੱਚ ਚਾਹੀਦੇ ਆ, ਮੂਹਰੇ ਟੋਲ ਦੋ ਤਿੰਨ ਪੈਣੇ ਨੇ। ਦੱਸੋ ਕੀ ਕਰੇ ਜਨਤਾ? ਸਾਡੇ ਕੋਲ ਹਰਾਮ ਦਾ ਪੈਸਾ, ਇਹਨਾਂ ਕੋਲੇ ਤਾਂ ਬਥੇਰੇ ਸਿਆਸੀ ਫੰਡ ਆਉਂਦੇ ਨੇ, ਇਲੈਕਟੋਰਲ ਬਾਂਡ ਇਹਨਾਂ ਨੇ ਕਰਿਆ ਵਾ, ਵੱਡੀਆਂ ਵੱਡੀਆਂ ਰੈਲੀਆਂ ਕਰਦੇ ਨੇ, ਪੈਸਾ ਇਕੱਠਾ ਕਰਦੇ ਨੇ, ਇਹਨਾਂ ਤੋਂ ਫੜਦੇ ਨੇ। ਜਿੰਨੇ ਸਿਆਸੀ ਲੋਕ ਨੇ, ਕੋਈ ਆ ਕੇ ਹੁਣ 13 ਹੁਣ ਬਣੇ ਨੇ, ਪਹਿਲਾਂ 117 ਬਣੇ ਹੋਏ ਨੇ, ਕੋਈ ਨਹੀਂ ਆ ਕੇ ਪੁੱਛਦਾ। ਉਹਨਾਂ ਨੇ ਕਿਉਂ ਨਹੀਂ ਇਹ ਆਵਾਜ਼ ਚੱਕੀ? ਅਸੀਂ ਇਹਨਾਂ ਨੂੰ ਵੋਟਾਂ ਕਿਉਂ ਪਾਈਏ? ਜਨਤਾ ਵੀ ਇਹਨਾਂ ਨੂੰ ਪੁੱਛੇ ਵੀ ਅਸੀਂ ਵੋਟਾਂ ਹੁਣ ਫੇਰ ਆ ਜਾਂਦੇ ਜਿਮਨੀ ਚੋਣਾਂ 'ਚ। ਜਨਤਾ ਇਹਨਾਂ ਨੂੰ, ਮੇਰਾ ਤੁਹਾਡੇ ਮਾਧਿਅਮ ਰਾਹੀਂ ਇਹਦੀ ਸਾਰੀ ਜਨਤਾ ਨੂੰ ਅਪੀਲ ਆ ਕਿ ਜਦ ਵੀ ਇਹ ਕਿਸੇ ਪਿੰਡ ਦੇ ਵਿੱਚ, ਕਿਸੇ ਮਹੱਲੇ ਦੇ ਵਿੱਚ, ਕਿਸੇ ਸ਼ਹਿਰ ਦੇ ਵਿੱਚ ਰੈਲੀ ਕਰਨ ਆਉਣ, ਤਾਂ ਇਹਨਾਂ ਨੂੰ ਪੁੱਛੋ ਵੀ ਅਸੀਂ ਵੋਟਾਂ ਤੁਹਾਨੂੰ ਕਿਉਂ ਪਾਈਏ, ਕਿਹੜੇ ਪੰਜਾਬ ਦੇ ਮੁੱਦੇ ਆ ਜਿਹੜੇ ਤੁਸੀਂ ਉਠਾਏ ਨੇ ਔਰ ਸਾਡੇ ਹੱਲ ਕਰਵਾਏ ਨੇ।
ਕੋਈ ਫੈਕਟਰੀ ਵਾਲਾ ਇਹਨਾਂ ਨੂੰ ਸੱਦ ਲਵੇ, ਕੋਈ ਬਿਜ਼ਨਸਮੈਨ, ਕੋਈ ਕਾਰਪੋਰੇਟ ਘਰਾਣਾ ਇਹਨਾਂ ਨੂੰ ਸੱਦ ਲਵੇ ਚਾਹ ਦੇ ਉੱਤੇ, 5 ਲੱਖ ਰੁਪਏ ਦੀ ਦੱਥੀ ਇਹਨਾਂ ਨੂੰ ਲਪੇਟ ਕੇ ਅਖਬਾਰ ਦੇ ਵਿੱਚ ਦੇ ਦੇਵੇ ਕਿ ਸਾਡਾ ਆਹ ਮੁੱਦਾ ਵਾ, ਜਾ ਕੇ ਵਿਧਾਨ ਸਭਾ ਦੇ ਵਿੱਚ ਬੋਲੋ, ਲੋਕ ਸਭਾ ਦੇ ਵਿੱਚ ਬੋਲੋ, ਸਾਨੂੰ ਫੰਡ ਲੈ ਕੇ ਦਿਓ, ਸਾਨੂੰ ਸਬਸਿਡੀ ਲੈ ਕੇ ਦਿਓ, ਤੁਹਾਨੂੰ ਇੰਨੇ ਕਰੋੜ ਰੁਪਈਆ, ਇੰਨੇ ਲੱਖ ਦੇ ਦਿੰਦੇ ਆ। ਤੇ ਉੱਥੇ ਜਾ ਕੇ ਆਵਾਜ਼ ਚੱਕਦੇ ਨੇ। ਜਨਤਾ ਦੇ ਮੁੱਦੇ ਕਿੱਥੇ ਨੇ? ਜਨਤਾ ਦੇ ਮੁੱਦੇ ਕਿਹਨੇ ਚੱਕਣੇ ਨੇ? ਕਿਸਾਨ ਜਥੇਬੰਦੀਆਂ ਰਹਿ ਗਈਆਂ। ਤੇ ਜੇ ਕਿਸਾਨ ਜਥੇਬੰਦੀਆਂ ਰਹਿ ਗਈਆਂ, ਫਿਰ ਲੋਕ ਇਹਨਾਂ ਦੇ ਪਿੱਛੇ ਕਿਉਂ ਤੁਰੇ ਫਿਰਦੇ ਨੇ? ਫਿਰ ਇਹਨਾਂ ਬੰਦ ਕਰਨ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਜਾਣਾ। ਜੇ ਅੱਜ ਟੋਲ ਫ੍ਰੀ ਕਰਾਇਆ ਵਾ, ਉਹ ਕਿਸਾਨਾਂ ਨੇ ਕਰਾਇਆ, ਸਿਆਸੀ ਪਾਰਟੀ ਨੇ ਤਾਂ ਨਹੀਂ ਕਿਸੇ ਨੇ ਕਰਾਇਆ। ਸਿਆਸੀ ਪਾਰਟੀ ਵਾਲੇ ਇੱਥੇ ਧਰਨਾ ਲਾਉਂਦੇ ਰਹੇ ਆ, 2-4 ਘੰਟੇ ਬਹਿੰਦੇ ਆ, ਆਪਣੀ ਸਿਆਸੀ ਜਿਹੜੇ ਲੋਕ ਨੇ ਉਹ ਇਕੱਠੇ ਹੋ ਕੇ ਇੱਥੋਂ ਰੁਪਈਆ 5-7 ਲੱਖ ਰੁਪਈਆ, ਕਰੋੜ 2 ਕਰੋੜ ਰੁਪਈਆ ਲੈ ਕੇ ਟੋਲ ਪਲਾਜ਼ਾ ਤੋਂ ਚਲੇ ਜਾਂਦੇ ਨੇ। ਕੋਈ ਗੱਲ ਨਹੀਂ ਜੀ, ਗੱਲ ਹੋ ਗਈ ਆ, ਪ੍ਰਪੋਜ਼ਲ ਬਣਾ ਕੇ ਭੇਜ ਦਿੱਤੀ ਆ, ਪੱਤਰਕਾਰ ਆਏ ਸੀ, ਐਸਡੀਐਮ ਸਾਹਿਬ ਨਾਲ ਗੱਲ ਹੋ ਗਈ ਆ, ਉਹ ਮਸਲਾ ਹੱਲ ਹੋ ਜਾਊਗਾ। ਮਸਲਾ ਉੱਥੇ ਦਾ ਉੱਥੇ। ਇੰਨੀ ਲੁੱਟ ਕਿਉਂ ਪਾਈ ਹੋਈ ਆ? ਇੰਨਾ ਅਸੀਂ ਪੈਸਾ ਕਿਉਂ ਦਈਏ? ਜਨਤਾ ਜਾਗ ਚੁੱਕੀ ਆ। ਜੇ ਤਾਂ ਇਹਨਾਂ ਨੇ ਮਸਲਾ, ਸਾਡੇ ਆ ਦੋ ਪ੍ਰਧਾਨ ਸਾਹਿਬ ਬੈਠੇ ਨੇ, ਅਸੀਂ ਤਾਂ ਕਹਿੰਦੇ ਆ ਦੋਨੇ ਸਰਕਾਰਾਂ ਨੂੰ, ਇਹਨਾਂ ਦੀਆਂ ਸਾਡੀਆਂ ਜਿਹੜੀਆਂ ਮੰਗਾਂ ਨੇ, 150 ਰੁਪਈਆ ਛੋਟੀ ਗੱਡੀ ਦਾ ਇਸੇ ਹਿਸਾਬ ਦੇ ਨਾਲ 24 ਘੰਟਿਆਂ ਦੇ ਲਈ, ਵੱਡੀ ਗੱਡੀ ਦਾ ਇਸੇ ਹਿਸਾਬ ਦੇ ਨਾਲ, ਉਹ ਤੀਜਾ ਹਿੱਸਾ ਕਰ ਲੈਣ, ਦੋ ਹਿੱਸੇ ਉੱਪਰੋਂ ਚੱਕ ਦੇਣ ਤੇ ਜਿਹੜਾ ਟੋਲ ਟੈਕਸ ਆ ਤੀਜਾ ਹਿੱਸਾ ਕਰ ਦੇਣ। ਜੇ 3 ਰੁਪਈਏ ਲੈਂਦੇ ਆ ਤਾਂ 1 ਰੁਪਈਆ ਕਰ ਦੇਣ ਤਾਂ ਉਹ ਚੰਗੀ ਗੱਲ ਆ, ਜੇ 300 ਲੈਂਦੇ ਆ 100 ਕਰ ਦੇਣ। ਇਹਨਾਂ ਦੋਨੇ ਪ੍ਰਧਾਨ ਸਾਹਿਬਾਨਾਂ ਦੇ ਸਰੋਪਾ ਪਾ ਕੇ ਠਾਲ ਦੇਣ ਮੰਗਾਂ ਮੰਨ ਕੇ। ਨਹੀਂ ਆ ਇਹ ਜਿਹੜੀ ਗੱਲ ਆ, ਇਹ ਫਿਰ ਦੂਰ ਤੱਕ ਜਾਣੀ ਆ। ਕਿਸਾਨ ਜੀਰੀ ਲਾ ਕੇ ਵਿਹਲੇ ਹੋ ਜਾਣੇ ਆ। ਪੂਰੇ ਜਿਹੜੇ ਆ ਪੰਜਾਬ ਦੇ ਟੋਲ ਪਲਾਜ਼ੇ ਫ੍ਰੀ ਕਰਾਂਗੇ ਔਰ ਦੁਬਾਰਾ ਚੱਲਣ ਨਹੀਂ ਦੇਵਾਂਗੇ, ਘੱਟ ਨਹੀਂ ਰੇਟ ਕਰਾਉਣੇ। ਫਿਰ ਇਹ ਜਿਹੜੇ ਟੋਲ ਪਲਾਜ਼ੇ ਆ ਬਾਹਰਲੀਆਂ ਸਰਹੱਦਾਂ ਤੇ ਜਾਣਗੇ, ਉਹ ਹਿਮਾਚਲ, ਇਧਰੋਂ ਜਿਹੜਾ ਜੰਮੂ ਕਸ਼ਮੀਰ ਵਾਲੀ ਐਂਟਰੀ ਆ, ਹਿਮਾਚਲ ਵਾਲੀ, ਹਰਿਆਣੇ ਵਾਲੀ, ਰਾਜਸਥਾਨ ਵਾਲੀ, ਚਾਰ ਟੋਲ ਪਲਾਜ਼ੇ ਲੱਗਣਗੇ, ਬਾਕੀ ਦੇ ਵਿੱਚ ਵਾਲੇ ਸਾਰੇ ਬੰਦ ਕਰਾਂਗੇ। ਇਸੇ ਤਰ੍ਹਾਂ ਹੀ ਚੱਲੂਗਾ ਫਿਰ।